ਇੱਕ ਆਹ ਬੰਦਾ ਯਾਰ, ਇਹ ਵੀ ਆਲਸੀ ਬਣਾਈ ਜਾਂਦਾ ਚਿੜੀਆਂ ਨੂੰ। ਆਹ ਲਾਈ ਬੈਠਾ, ਇਹ ਤਾਂ ਆਲ੍ਹਣੇ ਬਣਾਉਣੇ ਭੁੱਲ ਜਾਣਗੀਆਂ। ਆਹ ਦੇਖੋ ਕਿੰਨੇ ਪੰਛੀ ਆਲਸੀ ਬਣਾਤੇ, ਕਿੰਨੀਆਂ ਚਿੜੀਆਂ। ਇਹ ਬੰਦੇ ਨੂੰ ਵੀ ਪੁੱਛਾਂਗੇ ਸਵਾਲ ਵੀ ਯਾਰ ਆਲਸੀ ਕਿਉਂ ਬਣਾਤੇ ਸਾਰੇ। ਵੈਸੇ ਭਰੇ ਪਿਆ, ਮੈਨੂੰ ਤਾਂ ਲੱਗਦਾ ਡੱਕੇ ਡੁੱਕੇ ਵੀ। ਆਹ ਆ ਗਈ ਚਿੜੀ, ਆਹ ਆ ਗਈ। ਮੈਨੂੰ ਲੱਗਦਾ ਇਹਦੇ ਵਿੱਚ ਡੱਕੇ ਡੁੱਕੇ ਵੀ ਇਹਨਾਂ ਨੇ ਧਰੇ ਹੋਣੇ ਆ। ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਲੋਕਾਂ ਦਾ। ਕਿਉਂ ਬਈ, ਕਿਵੇਂ ਆ?
ਠੀਕ ਹੈ ਭਾਜੀ, ਵਧੀਆ ਜੀ।
ਨਹੀਂ, ਆਹ ਕਿਵੇਂ ਆਲਸੀ ਬਣਾਈ ਜਾਂਦੇ ਹੋ ਤੁਸੀਂ ਚਿੜੀਆਂ ਨੂੰ?
ਨਹੀਂ, ਵੈਸੇ ਹੀ ਲਾ ਦੇ ਭਾਜੀ ਇਹ ਤਾਂ।
ਨਹੀਂ, ਇਹਦੇ ਨਾਲ ਉਹ ਆਲ੍ਹਣੇ ਬਣਾਉਣਾ ਨਹੀਂ ਭੁੱਲ ਜਾਣਗੀਆਂ। ਹੈਂ? ਆਹ ਦੇਖ, ਆਹ ਦੇਖ, ਆਹ ਦੇਖ, ਆਹ ਆ ਗਈ, ਆਹ ਆ ਗਈ, ਗੱਲ ਸੁਣ।
ਵੈਸੇ ਕਾਹਨੂੰ ਭਾਜੀ ਯਾਰ।
ਆਹ ਬਹਿ ਗਈ, ਕਰਤੀ ਨਾ ਆਲਸੀ ਜਮਾ। ਨਹੀਂ, ਇਹ ਸਿੱਖਿਆ ਕਿੱਥੋਂ ਮਿਲ ਗਈ?
ਕੋਈ ਨਹੀਂ, ਕੋਈ ਨਹੀਂ, ਬਸ ਇੱਥੇ ਮਿਲ ਗਈ, ਤੁਹਾਡੇ ਤੇ ਮਿਲੀ ਆ ਭਾਜੀ।
ਅੱਛਾ,
ਹਾਂਜੀ।
ਚੱਲ ਆ ਦੇਖ ਨਾ, ਆ ਦੇਖ।
ਹੂੰ।
ਨਹੀਂ ਸੇਵਕ, ਊਂ ਆਪਾਂ ਵੈਸੇ ਗੱਲ ਕਰਦੇ ਹਾਂ, ਤੂੰ ਵੀ ਆਪਾਂ ਊਂ ਹਾਸੇ ਲੱਗ ਜਾਂਦੇ ਆ ਵੀ ਵੈਸੇ ਨਾ ਵੀ ਕਿੱਡੀ ਹਾਸੋਹੀਣੀ ਗੱਲ ਆ ਹਨਾ, ਵੀ ਆਲਸੀ ਬਣ ਗਏ।
ਹਾਂਜੀ।
ਜਾਂ ਵੀ ਪਹਿਲਾਂ ਤੁਹਾਡੇ ਆਹ ਹੁੰਦਾ ਸੀ
ਹਾਂਜੀ।
ਬਾਲੇ ਸਤੀਰੀ ਬਾਲਾ ਸੀ ਹਨਾ, ਤੇ ਫਿਰ ਤੁਸੀਂ ਇਹ ਲਾਤੇ ਵੀ ਚੱਲ ਯਾਰ ਉਹਦੇ ਵਿੱਚ ਰਹਿੰਦੀਆਂ ਸੀ, ਵੀ ਚੱਲ ਪੱਕੇ ਬਣ ਗਏ ਹਨਾ।
ਹਾਂਜੀ ਹਾਂਜੀ।
ਤੇ ਵੀ ਤੇਰਾ ਕੀ ਐਕਸਪੀਰੀਅੰਸ ਰਿਹਾ ਇਹਦੇ ਚ? ਹੈਂ, ਤੇਰਾ ਕੀ ਐਕਸਪੀਰੀਅੰਸ ਰਿਹਾ ਦੱਸ।
ਭਾਜੀ ਕਾਹਨੂੰ ਦਿੱਕਤ ਹੈ। ਵਧੀਆ ਰਿਹਾ ਜੀ। ਪਹਿਲਾਂ ਆਉਂਦੀਆਂ ਸੀਗੀਆਂ ਚਿੜੀਆਂ ਤਾਂ ਵਧੀਆ ਲੱਗਦੀਆਂ ਸੀ ਆਉਂਦੀਆਂ।
ਹਾਂ ਹਾਂ।
ਫਿਰ ਬਸ ਜਦੋਂ ਉਹ ਖਤਮ ਹੋ ਗਿਆ, ਫਿਰ ਆਉਣਾ ਬੰਦ ਹੋ ਗਿਆ ਚਿੜੀਆਂ ਦਾ। ਫਿਰ ਮੈਂ ਕਿਹਾ ਚਲੋ ਕੋਈ ਹੋਵੇ ਸਬਸਟੀਟਿਊਟ ਜੀ ਜੋ ਰਹਿ ਸਕਣ,
ਹੂੰ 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 ਹੂੰ
ਤਾਂ ਇਹ ਲਾਏ ਲਿਆ ਕੇ ਤਾਂ ਸਾਰੇ ਅਡਾਪਟ ਕਰ ਲਏ ਪੰਛੀਆਂ ਨੇ।
ਹੂੰ ਹੂੰ ਵਧੀਆ, ਨਾਲੇ ਇਹ ਬਚ ਗਈਆਂ ਹਨਾ।
ਬਿਲਕੁਲ ਬਿਲਕੁਲ।
ਵੈਸੇ ਆਇਆ ਵੀ ਆਹ ਦੇਖੋ ਘਰੇਲੂ ਚਿੜਾ, ਦੇਖੋ ਤੁਸੀਂ ਵੀ ਜੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਰਹਿਣ ਦੇ ਲਈ ਜਗ੍ਹਾ ਦੇ ਦਿੰਦੇ ਹਾਂ, ਕਿੱਡੀ ਕੁ ਵੱਡੀ ਗੱਲ ਹੋ ਜਾਂਦੀ ਆ। ਉਹ ਹਾਸੇ ਵਾਲੀ ਗੱਲ ਇਹ ਸੀ ਵੀ ਲੋਕ ਕਿੱਡਾ ਵੱਡਾ ਇਹਨਾਂ ਨੇ ਇਸ਼ੂ ਬਣਾਇਆ ਹੋਇਆ ਵੀ ਇਹ ਤਾਂ ਜੀ ਆਟਾ ਦਾਲ ਸਕੀਮ ਤੇ ਲੱਗ ਜਾਣਗੀਆਂ, ਇਹ ਤਾਂ ਜੀ ਐਂ ਹੋ ਗਈਆਂ, ਸਾਨੂੰ ਤਾਂ ਜੀ ਫਿਕਰ ਹੋ ਗਿਆ ਵੀ ਕਿਵੇਂ ਬਣਾਉਣਗੀਆਂ। ਯਾਰ ਕਮਾਲ ਹੈ, ਤੁਹਾਡੇ ਏਡੇ ਏਡੇ ਵੱਡੇ ਤੁਸੀਂ ਘਰ ਬਣਾ ਲਏ ਤੇ ਤੁਸੀਂ ਆਲਸੀ ਨਹੀਂ ਹੋਏ, ਏਸੀ ਲਾ ਕੇ ਤੁਸੀਂ ਪੈਂਦੇ ਹੋ। ਤੇ ਇਹਨਾਂ ਨੂੰ ਜੇ ਬੱਚੇ ਪੈਦਾ ਕਰਨ ਲਈ ਥੋੜੀ ਜਿਹੀ ਕੋਈ ਜਗ੍ਹਾ ਦੇ ਦਿੰਦਾ ਤਾਂ ਤੁਸੀਂ ਕਹਿ ਨੂੰ ਇਹ ਆਲਸੀ ਬਣ ਗਈਆਂ। ਯਾਰ ਕਮਾਲ ਦੀ ਗੱਲ ਆ।